ਸਕੂਲੇ ਵੀ ਨਹੀਂ ਜਾ ਸਕਦੇ ਸਾਡੇ ਬੱਚੇ ਲਿਬੜ ਕੇ ਇੱਥੇ ਪਾਣੀ 'ਚ ਚਰ ਜਾਂਦੇ ਅਸੀਂ ਕੀ ਕਰੀਏ ਸਾਡੇ ਪਿੰਡ ਸਾਡੇ ਬੂਹਾਂ ਦੇ ਗਾੜੀ ਨਕੇ ਲੱਗੇ ਆ ਜਾਂ ਸਾਡੇ ਬੱਚੇ ਸਕੂਲੇ ਵੀ ਨਹੀਂ ਜਾ ਸਕਦੇ ਸਾਡੇ ਬੱਚੇ ਲਿਬੜ ਕੇ ਇੱਥੇ ਪਾਣੀ 'ਚ ਚਰ ਜਾਂਦੇ ਅਸੀਂ ਕੀ ਕਰੀਏ ਸਾਡੇ ਪਿੰਡ ਸਾਡੇ ਬੂਹਾਂ ਦੇ ਗਾੜੀ ਨਕੇ ਲੱਗੇ ਆ ਹਾਂਜੀ ਭਾਜੀ ਮੇਰਾ ਨਾਮ ਸੋਨੀਆ ਜੇ ਮੈਂ ਇਸ ਪਿੰਡ ਦੀ ਕੋਟ ਜ਼ਾਦਾ ਦੇ ਰਹਿਣ ਵਾਲੀ ਆ ਸਾਡੇ ਬੱਚੇ ਇਲਾਕੇ ਸਕੂਲ ਆ ਚੱਪੜ ਵੇਖੋ ਉੱਥੇ ਜਾ ਕੇ ਕੀ ਬਣਿਆ ਹੋਇਆ ਵਾ ਸਾਡੇ ਪਿੰਡ ਦਾ ਹਾਲ ਕੀਤਾ ਅੱਗੇ ਦੋ ਤਿੰਨ ਵਾਰੀ ਬੱਚੇ ਚਲ ਗਏ ਇੱਥੇ ਡੇਗ ਕੇ ਜੇ ਪਾਣੀ ਵਿੱਚ ਆ ਤੇ ਬੱਚੇ ਬਿਮਾਰ ਵੀ ਹੋ ਗਏ ਜੇ ਸਾਡੇ ਬਹੁਤ ਬਿਮਾਰੀਆ ਫੈਲੇ ਤੁਸੀਂ ਘਰ ਦਾ ਚ ਜਾ ਕੇ ਵੇਖੋ ਸਾਡੇ ਪਾਣੀ ਫੈਰ ਗਿਆ ਕੀ ਕਰ ਸਕਦੇ ਆਪਾਂ ਤੁਸੀਂ ਇਹ ਸਾਡੀ ਮੀਡੀਆਗੇ ਰਿਪੋਰਟ ਠੀਕ ਪੁਜਾਇਛਾ ਹਾਂਜੀ ਮੰਗ ਹੈਗੀ ਆ ਕਿ ਸਾਡਾ ਨਿਕਾਸ ਕਰਨ ਪਾਣੀ ਕਿੱਥੇ ਫੈਲ ਰਿਹਾ ਤੁਹਾਡੇ ਪਿੰਡ ਚ ਘਰਾਂ ਚ ਹਾਂਜੀ ਭਾਜੀ ਸਾਡੇ ਘਰਾਂ ਚ ਫੈਲ ਰਿਹਾ ਸਾਡੇ ਗੰਦਗੀ ਇੰਨੀ ਫੈਲ ਰਹੀ ਆ ਹਾਂਜੀ ਇੱਥੇ ਨਾ ਪਿੰਡ ਵਾਲੇ ਆਪ ਹੀ ਆਨ ਕੇ ਨਕਲੇ ਲਾਏ ਜਾਂਦੇ ਹੁਣ ਅਸ ਸਾਡਾ ਇਸ ਕਰਕੇ ਨਕਾ ਲਾਇਆ ਵਾ ਕਿਸੇ ਕਿਸੇ ਨੂੰ ਜਾਣ ਦੇ ਜੇ ਦੇਣਾ ਦੇਖੋ ਜੀ ਮੁਸ਼ਕਲ ਇਹ ਆ ਸਾਡੇ ਕੋਲ 3 ਤੋਂ 5 ਸਾਲ ਦੇ ਬੱਚੇ ਆਣਦੇ ਆ ਜਿਹੜਾ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਸਰਕਾਰ ਨੇ ਤੋਰੀਆ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ ਕਿ 3 ਸਾਲ ਤੋਂ 5 ਸਾਲ ਦੇ ਬੱਚੇ ਸਾਨੂੰ ਦਿੱਤੇ ਹੋਏ ਆ ਪਰ ਕੀ ਕਰੀਏ ਬੱਚੇ 2 ਕਿਲੋਮੀਟਰ ਤੋਂ ਚੱਲ ਕੇ ਸਾਡੇ ਪਿੰਡ ਕੋਟਰ ਜਿਆਦਾ ਪੜਨ ਆਉਂਦੇ ਆ ਅੱਗੇ ਵੇਖੋ ਪਾਣੀ ਵੇਖੋ ਕਿੰਨਾ ਬੱਚੇ ਆਣ ਨਹੀਂਦੇ ਬੱਚਾ ਤੋਂ ਆਇਆ ਨਹੀਂ ਜਾਣਦੇ ਉਹਨਾਂ ਦੇ ਜਿਹੜੇ ਮਾਪਿਓ ਆ ਉਹ ਇੱਕ ਦਿਹਾੜੀਦਾਰ ਬੰਦਾ ਉਹ ਨਾਂ ਛੱਡ ਕੇ ਆ ਸਕਦੇ ਆ ਨਾਂ ਲੈ ਕੇ ਜਾ ਸਕਦੇ ਆ ਤੇ ਬੱਚੇ ਨਿੱਕੇ ਨੇ ਛੋਟੇ ਨੇ ਉਹਨਾਂ ਨੂੰ ਪੁੱਛੀ ਤਾਂ ਤੂੰ ਕਿਉਂ ਨਹੀਂ ਭੇਜ ਰਿਹਾ ਉਹ ਕਹਿੰਦੇ ਗਾੜੀ ਤੇ ਪਾਣੀ ਨਹੀਂ ਨਾ ਵਾਕਿਆ ਇਹੋ ਜਿਹੜਾ ਛੱਪੜ ਆ ਉਹਦਾ ਪਾਣੀ ਸਾਰਾ ਸੜਕ ਦੇ ਉੱਪਰ ਆਇਆ ਹੋਇਆ ਬੱਚੇ ਆਣ ਵੀ ਕਿੱਦਾਂ ਜੇ ਕੋਈ ਬੱਚਾ ਆਉਂਦਾ ਮੈਨੂੰ ਆਂਦੇ ਤੁਸੀਂ ਆਪਣਾ ਰਿਸਕ ਲਓ ਮੈਂ ਕਿੱਦਾਂ ਲਵਾਂ ਜੇ ਕਿਸੇ ਦਾ ਬੱਚਾ ਛੱਪੜ ਦੇ ਵਿੱਚ ਡਿੱਗ ਪੇ ਮੈਂ ਕਿੱਦਾਂ ਪੂਰਾ ਕਰੂੰਗਾ ਬੱਚੇ ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿਕਾਸ ਵੱਲ ਧਿਆਨ ਦਿਓ ਜਿੱਥੇ ਵੀ ਛੱਪੜ ਹੈਗਾ ਉਹ ਛੱਪੜ ਨੂੰ ਉੱਥੇ ਪਹਚਾਇਆ ਜਾਵੇ ਤੇ ਨਾ ਪਰੇਸ਼ਾਨੀ ਬੱਚਿਆਂ ਨੂੰ ਕੀਤੀ ਜਾਵੇ ਕਿਉਂਕਿ ਬੱਚਿਆਂ ਦੀ ਪੜ੍ਹਾਈ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਦੀ ਹੈ ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵਰਦ ਦਿੰਦੇ ਸਾਡਾ ਪਾਣੀ ਦਾ ਹੱਲ ਕਰਕੇ ਦਿਓ ਸਾਡੇ ਆ ਵੇਖੋ ਛੱਪੜ ਕਿਦਾਂ ਸਾਰਾ ਜੱਟਾਂ ਨੇ ਮਾਲ ਲਿਆ ਛੱਪੜ ਸਾਰਾ ਮਾਲ ਲਿਆ ਪੂਰੀ ਜਾਂਦੀ ਹੈ ਜੱਟ ਮਿੱਟੀ ਪਾ ਪਾ ਕੇ ਪੂਰੀ ਜਾਂਦੇ ਪੂਰੀ ਜਾਂਦੇ ਛੱਪੜ ਆਡਾ ਪਾਣੀ ਕਿੱਧਰ ਜਾਣਾ ਹਾਡਾ ਪਾਣੀ ਆ ਵੇਖੋ ਕਿਦਾਂ ਨੱਕੇ ਲਾਇਆ ਹਾਡੇ ਬੂਹਾਂ ਦੇ ਬਾੜੀ ਜੇ ਅਸੀਂ ਇਤਰਾ ਛੱਪੜ ਪੂਰਦੇ ਜਾਂ ਜੱਟ ਪੂਰੀ ਜਾਂਦੇ ਪੂਰੀ ਜਾਂਦੇ ਛੱਪੜ ਕਾਲੀ ਪੂਰਦੇ ਉਹ ਸਰਕਾਰ ਦਾ ਛੱਪੜ ਨਹੀਂ ਪੂਰਨਾ ਚਾਹੀਦਾ ਕਰਨੀ ਪੂਰਦੀ ਆ ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ ਜਿੱਥਾ ਨਾ ਸਕੂਲੇ ਬੱਚੇ ਪੜ ਸਕਦੇ ਕਰਨੀ ਪੜ ਸਕਦੇ ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ ਸਕਦੇ ਇਸ ਕਰਕੇ ਨਹੀਂ ਪੜ ਸਕਦੇ ਜੇ ਅਸੀਂ ਗਰੀਬ ਆ ਸਾਡੇ ਬੱਚਾ ਨੂੰ ਸਕੂਲੇ ਸਕੂਟ ਛੁੱਟੀ ਕਰਾਉਣੀ ਪੈਂਦੀ ਆ ਹਾਂ ਅਰ ਸੁਨਾਈ ਸੁਨਾਈ ਨਹੀਂ ਹੁੰਦੀ ਇਸ ਪਿੰਡ ਚ ਕਰਨੀ ਨਹੀਂ ਹੁੰਦੀ ਹਾਣੂ ਮੈਂ ਜਾ ਕੇ ਡਾਕ ਜਾਂਦੇ ਸਾਡੇ ਜੋ ਹਟੋ ਹਟ ਪਿੰਡ ਲੋਕੀ ਮੈਂ ਜਾ ਕੇ ਡਾਕ ਜਾਂਦੇ ਜੱਟ ਲੋਕ ਮੈਂ ਜਾ ਕੇ ਡਾਕ ਜਾਂਦੇ ਲੋਕੀ ਆਂਦੇ ਸ਼ਰਬਤ ਚ ਭੋਲ ਕੇ ਪਾਣੀ ਇਹਨਾਂ ਨੂੰ ਪਿਓ ਇਸ ਤਰ੍ਹਾਂ ਜਿ ਕਲੋਜਨਾਂ ਨੂੰ ਕਰਨੀ ਕਰਾਉਣ ਕੀ ਗੱਲ ਹੈ ਜਨਾਨੀਆਂ ਨੇ ਸੁਨਾਈ ਕਰਨੀ ਆਪਣੀ ਕਰਨੀ ਕਰਨਨੇ ਆ ਉਹ ਕਿਉਂ ਉਹਨਾਂ ਦੇ ਬੱਚੇ ਸਕੂਲੇ ਨਹੀਂ ਜਾਂਦੇ ਕਰ ਲਈ ਜੇ ਉਹ ਇਸ ਕਰਕੇ ਪਿੰਡ ਚ ਤਾਂ ਨਾ ਧੰਨਾ ਲਾਇਆ ਇਸ ਕਰਕੇ ਕਿਸੇ ਨੂੰ ਨਹੀਂ ਆਪਾਂ ਜਾਣਦੇ ਨਾ ਸਾਰਿਆਂ ਨੂੰ ਵਾਪਸ ਸਮੋੜਨੇ ਸਾਡਾ ਤੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ ਕੀ ਮੰਗ ਕਰਦੇ ਜਾਨਾ ਛੱਪੜ ਦੇ ਖਾਣੇ ਛੱਪੜ ਦੋ ਜੀ ਅਸੀਂ ਇਹ ਮੰਗ ਕਰਦੇ ਆ ਕਿ ਸਾਡਾ ਇੱਥੇ ਪਾਣੀ ਦਾ ਕਵਾਸ ਕੋਈ ਨਹੀਂਗਾ ਤੇ ਜਿਹੜੇ ਮੈਂਬਰ ਸਰਪੰਚ ਆ ਬਿਲਕੁਲ ਨਹੀਂ ਸੁਣਾਈ ਸਾਡੀ ਕਰਨ ਦੇ ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਤਾਂ ਸਾਡੇ ਘਰ ਜਾਂਦੇ ਨੇ ਪੱਗਾ ਬੰਨ ਕੇ ਪਰ ਐਂਕਾ ਕੋਈ ਵੋਟਾਂ ਲੈਣ ਚੱਲ ਗਿਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਜੇ ਕੋਈ ਸਾਡਾ ਭਾਵੇਂ ਆਪਣਾ ਹੀ ਪਿੰਡ ਭਰਾ ਹੋਵੇ ਮੁਸ਼ਕਲ ਕੀ ਹੈ ਪਿੰਡ ਮੁਸ਼ਕਲ ਜੀ ਇਹ ਆ ਕਿ ਸਾਨੂੰ ਪਾਣੀ ਦਾ ਕੋਈ ਕਵਾਸ ਹੋਣਾ ਚਾਹੀਦਾ ਵਾ ਛੱਪੜ ਜਿੱਥੇ ਸਰਕਾਰੀ ਹੈਗਾ ਉੱਥੇ ਨਿਕਲਣਾ ਚਾਹੀਦਾ ਕੋਈ ਨਹੀਂ ਕੰਪਲੇਂਟ ਕੀਤੀ ਇਹਦੇ ਸਬੰਧੀ ਨਹੀਂ ਜੀ ਅਈਆਂ ਜੇ ਕੋਈ ਕੰਪਲੇਂਟ ਨਹੀਂ ਕੀਤੀ ਅਈ ਅੱਜ ਪਹਿਲੇ ਦਿਨ ਹੀ ਆਕ ਸੜ ਕੇ ਅਈ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ ਸਾਡੀ ਕੋਈ ਸੁਣਾਈ ਨਹੀਂ ਜੀ ਮੈਂਬਰ ਨੂੰ ਸਰਪੰਚ ਨੂੰ ਕਿਹਾ ਪਹਿਲਾਂ ਹਾਂ ਜੀ ਕਿਹਾ ਜੀ ਕੋਈ ਨਹੀਂ ਸੁਣਦਾ ਮੈਂਬਰ ਸਰਪੰਚ ਕਹਿ ਦਿੰਦਾ ਸਾਡੀ ਕੋਈ ਸੁਣਾਈ ਨਹੀਂ ਹੁਣ ਕੀ ਮੰਗ ਕਰਦੇ ਹੋ ਹੁਣ ਇਹ ਮੰਗ ਕਰਦੇ ਆ ਕਿ ਜਿੱਥੇ ਸਰਕਾਰੀ ਛੱਪੜ ਹੈਗਾ ਉੱਥੇ ਨਿਕਲ ਜਾਵੇ ਪਿੰਡ ਸਾਡਾ ਕੋਠੜਾ ਜਦਾ ਸਰਪੰਚ ਜਲਾਲ ਸਿੰਘ ਇਹ ਪੁੰਦੇ ਦਸਨੀਕਾਂ ਇਹੋ ਪਿੰਡ ਇੱਕ ਵੀਡੀਓ ਲੋਕਾਂ ਨੇ ਲਗਾਇਆ ਗਿਆ ਬਾਹਰ ਕਿ ਪਿੰਡ ਦੇ ਵਿੱਚ ਨਾ ਪਾਣੀ ਦਾ ਨਿਕਾਸ ਹੈ ਜਿੰਗਾ ਪਾਣੀ ਦੇ ਕਾਰਨ ਉਹ ਜਿਹੜੇ ਬੱਚੇ ਸਕੂਲੀ ਗਏ ਪਾਣੀ ਕੋਈ ਤੇ ਬਾਛਦਾ ਤੇ ਕੋਈ ਛੱਪੜ ਦਾ ਪਾਣੀ ਹੁਣ ਸਾਡਾ ਜਿਹੜੇ 6 ਮਹੀਨੇ ਹੋ ਗਏ ਸਾਨੂੰ ਸਪੈਂਡ ਹੋ ਗਏ ਆ ਸਾਡਾ ਕੋਈ ਕੰਮ ਨਹੀਂ ਪਾਣੀ ਕਰਦਾ ਕੇ ਪਾਣੀ ਹੀ ਕਰਦੇ ਨੇ ਆ ਸਾਰਾ ਕੰਮ ਕਰਦੇ ਨੇ ਤੇ ਛੱਪੜ ਚ ਪਾਣੀ ਨਿਕਣ ਵਾਲਾ ਸਫਾਈ ਹੋਣ ਵਾਲੀ ਹੈ ਹੁਣ ਪ੍ਰਬੰਧਕ ਲੱਗੇ ਆ ਤੇ ਉਹ ਹੀ ਹੁਣ ਕਰਾ ਸਕਦੇ ਇਹੀ ਤੇ ਕੋਈ ਕੰਮ ਕਰਾ ਨਹੀਂ ਸਕਦਾ ਤੁਸੀਂ ਆਪਣੇ ਸਮੇ ਇਹ ਗਲੀਆਂ ਬਣਾਈਆਂ ਇਹੀ ਗਲੀਆਂ ਬਣਾਈਆਂ ਆਪਣੇ ਸਮੇ ਤੇ ਗਲੀਆਂ ਬਣੀਆਂ ਮੁਸ਼ਕਲ ਹੁਣ ਕੋਈ ਨਹੀਂ ਮੁਸ਼ਕਲ ਪਾਣੀ ਦੀ ਆ ਛੱਪੜ ਭਰੇ ਯਾਰ ਛੱਪੜ ਦਾ ਪਾਣੀ ਬਾਹਰ ਆ ਰਿਹਾ ਸਫਾਈ ਨਹੀਂ ਹੋਈ ਛੱਪੜ ਦੀ ਸਫਾਈ ਹੋਣ ਵਾਲੀ ਹੈ ਤੇ ਉਹਦਾ ਪਾਣੀ ਕੱਢਿਆ ਜਾਏ ਬਾਹਰ